ਸ਼੍ਰੀ ਮੁਕਤਸਰ ਸਾਹਿਬ ਮੇਲੇ ਤੇ ਪਹੁੰਚੇ ਹੋਏ ਹਾਂ ਸੱਜਣੋ ਆਪਾਂ। ਬਹੁਤ ਹੀ ਸੋਹਣਾ ਮੇਲਾ ਭਰਿਆ ਹੋਇਆ ਤੇ ਤੁਹਾਡੇ ਨਾਲ ਆਪਾਂ ਇੱਕ ਵੀਡੀਓ ਸਾਂਝੀ ਕਰ ਰਹੇ ਹਾਂ। ਜਾਨਵਰ ਬਾਈ ਕੋਲੇ ਸੇਲ ਵਾਸਤੇ ਨੇ। 8 ਜਾਨਵਰ ਨੇ ਦੋਸਤੋ ਬਾਈ ਕੋਲੇ ਸੇਲ ਵਾਸਤੇ। 3 ਮਾਰਵਾੜੀ ਵਛੇਰੀਆਂ ਨੇ ਤੇ ਇੱਕ ਚੰਬੀ ਵਛੇਰੀ ਆ ਬਹੁਤ ਸੋਹਣੀ, ਤੇ ਇੱਕ ਗੱਭਣ ਘੋੜੀ ਆ 9 ਮਹੀਨਿਆਂ ਦੀ ਮਾਰਵਾੜੀ ਗੱਭਣ ਘੋੜੀ ਆ, ਤੇ ਇੱਕ ਚੰਬੀ ਘੋੜੀ ਆ ਜਿਹੜੀ ਥੋੜ੍ਹੇ ਦਿਨ ਹੋਏ ਨੇ ਕ੍ਰੋਸ ਕਰਾਈ ਨੂੰ। ਤੇ 2 ਵਛੇਰੇ ਨੇ ਦੋਸਤੋ ਨੁਕਰੇ, ਇੱਕ ਮਹਾਰਾਣੇ ਦਾ ਨਕੰਦ ਵਛੇਰਾ ਤੇ ਇੱਕ ਜੋਰਾ ਘੋੜਾ ਬਾਈ ਕੋਲੇ, ਤੇ ਉਸ ਘੋੜੇ ਦਾ ਬੱਚਾ ਗਾ 2 ਦੰਦ। ਸਾਰਿਆਂ ਦੀ ਆਪਾਂ ਡਿਟੇਲ ਆ ਜਿਹੜੀ ਤੁਹਾਨੂੰ ਵੀਡੀਓ 'ਚ ਸਾਂਝੀ ਕਰਦੇ ਹਾਂ। ਐਂਡ ਤੱਕ ਆਪਣੀ ਵੀਡੀਓ ਨਾਲ ਜੁੜੇ ਰਹੋ ਤੇ ਤੁਹਾਡੇ ਕੰਮ ਦੀ ਵੀਡੀਓ ਆ, ਹੋ ਸਕਦਾ ਤੁਸੀਂ ਜਾਨਵਰ ਇਹਨਾਂ 'ਚੋਂ ਕੋਈ ਖਰੀਦ ਸਕਦੇ ਹੋ। ਵੀਡੀਓ ਨਾਲ ਬਣੇ ਰਹੋ।
ਆਪਾਂ ਮੁਕਤਸਰ ਸਾਹਿਬ ਮੰਡੀ ਤੇ ਪਹੁੰਚੇ ਹੋਏ ਹਾਂ ਘੋੜਿਆਂ ਦੇ ਮੇਲੇ ਤੇ ਹਨਾ। ਬਹੁਤ ਸੋਹਣੇ ਸੋਹਣੇ ਘੋੜੇ ਪਹੁੰਚੇ ਹੋਏ ਨੇ ਤੇ ਸੇਲ ਵਾਲੇ ਜਾਨਵਰ ਵੀ ਬਹੁਤ ਸੋਹਣੇ ਸੋਹਣੇ ਪਹੁੰਚੇ ਹੋਏ ਨੇ ਤੇ ਦਿਖਾਉਣ ਵਾਸਤੇ ਪ੍ਰਦਰਸ਼ਨੀ ਘੋੜੇ ਵੀ ਬਹੁਤ ਚੰਗੇ ਚੰਗੇ ਪਹੁੰਚੇ ਹੋਏ ਨੇ ਤੇ ਘੋੜੀਆਂ, ਚੰਬੀਆਂ, ਮਾਰਵਾੜੀ, ਨੁਕਰੇ ਜਾਨਵਰ ਬਹੁਤ ਤਰ੍ਹਾਂ ਦੇ ਪਹੁੰਚੇ ਹੋਏ ਨੇ। ਤੇ ਬਾਈ ਕੋਲੇ ਵੀ ਜਾਨਵਰ ਨੇ ਕਈ ਤਰ੍ਹਾਂ ਦੇ, ਨੁਕਰੇ ਨੇ ਦੋ ਘੋੜੇ, ਵਛੇਰੀ ਆ ਇੱਕ ਤੇ ਦੋ ਤਿੰਨ ਵਛੇਰੀਆਂ ਚੰਬੀਆਂ ਨੇ, ਮਾਰਵਾੜੀ ਨੇ। ਸਾਰਿਆਂ ਦੀ ਆਪਾਂ ਡਿਟੇਲ ਆ ਜਿਹੜੀ ਬਾਈ ਤੋਂ ਆਪਾਂ ਪੁੱਛਦੇ ਆ, ਜਾਣਕਾਰੀ ਲੈਂਦੇ ਆ ਜਾਨਵਰਾਂ ਦੀ, ਮੁੱਲ ਬਾੜੀ ਸਾਰਾ ਕੁਝ ਪੁੱਛਾਂਗੇ, ਕਿੰਨੀ ਕੁ ਉਮਰ ਆ। ਤੇ ਇੱਕ ਦਿਨ ਤੋਂ ਪਹੁੰਚੇ ਹੋਏ ਮੇਲੇ ਤੇ?
ਆਪਾਂ 9 ਤਰੀਕ ਤੋਂ ਆਏ ਹੋਏ ਆ ਜੀ।
ਠੀਕ ਆ, ਤੇ ਜਾਨਵਰ ਸੋਹ ਵਾਲਾ ਕਿ ਸੇਲ ਪਰਚੇਜ ਵਾਲੀ ਨੇ ਸਾਰੇ?
ਸੇਲ ਪਰਚੇਜ ਵਾਲੇ ਵੀ ਆ, ਸੋਹ ਵਾਸਤੇ ਵੀ ਜੀ।
ਠੀਕ ਆ, ਤੇ ਘੋੜਾ ਵੀ ਲੈ ਕੇ ਆਏ ਹੋ ਕੋਈ ਦਿਖਾਉਣ ਵਾਸਤੇ?
ਘੋੜਾ ਕੱਲ ਆਇਆ ਸੀ ਬਾਬਾ, ਉਹ ਵਾਪਸ ਕਰਤਾ ਜੀ।
ਉਹ ਵਾਪਸ ਚਲਾ ਗਿਆ।
ਹਾਂਜੀ।
ਤੇ ਸੋਚ ਤਾਂ ਨਹੀਂ ਪਾਇਆ ਬਾਈ?
ਨਹੀਂ, ਸੋਚ ਨਹੀਂ ਪਾਇਆ ਬਾਈ।
ਠੀਕ ਆ, ਤੇ ਹੁਣ ਆਪਣੇ ਕੋਲੇ ਉਹਦੇ ਰਿਜ਼ਲਟ ਕਿੰਨੇ ਕਿੰਨੇ, ਘੋੜਾ ਕਿਹੜੀ ਲਾਈਨ ਦਾਗਾ?
ਘੋੜਾ ਆਪਣੇ ਕੋਲ ਸਾਹੋ ਵਾਲੀ ਲਾਈਨ ਦਾ ਜੀ ਉਹ।
ਸਾਹੋ ਵਾਲੀ ਲਾਈਨ ਦਾ।
ਹਾਂ, ਇੱਕ ਸਟੱਡ ਸਰਵਿਸ ਚੱਲਦੀ ਹੈ ਜੀ।
ਸਟੱਡ ਸਰਵਿਸ ਚੱਲਦੀ ਆ ਉਹਦੀ? ਠੀਕ ਆ, ਚਲੋ ਉਹਦੀ ਵੀ ਆਪਾਂ ਕਿਤੇ ਕਿਸੇ ਦਿਨ ਵੀਡੀਓ
ਦੋ ਘੋੜੇ ਆਪਣੇ ਕੋਲ, ਇੱਕ ਜੋਰਾ ਘੋੜਾ ਗਾ ਸਾਲੀ ਵਾਲੀ ਲਾਈਨ ਦਾ ਜੀ।
ਠੀਕ ਆ, ਤੇ ਉਹਦੀ ਆਪਣੀ ਸਟੱਡ ਸਰਵਿਸ ਕਿੰਨੀ ਆ?
ਸਟੱਡ ਸਰਵਿਸ 21-21,000 ਰੁਪਏ।
ਦੋਨਾਂ ਦੀ?
ਹਾਂਜੀ।
ਤੇ ਚੱਲਦੀ ਆ ਚੰਬੀਆਂ ਤੇ ਰਿਜ਼ਲਟ ਵਗੈਰਾ ਕਿਵੇਂ?
ਹਾਂ, ਬਹੁਤ ਸੋਹਣਾ ਰਿਜ਼ਲਟ ਆਉਂਦਾ ਜੀ।
ਠੀਕ ਆ, ਤੇ ਹੁਣ ਦੋਸਤੋ ਬਾਕੀ ਉਹਦੀ ਵੀਡੀਓ ਆਪਾਂ ਕਿਸੇ ਦਿਨ ਫੇਰ ਕਰਾਂਗੇ। ਆਪਾਂ ਬਾਈ ਤੋਂ ਜਾਨਵਰਾਂ ਦੀ ਸੇਲ ਵਾਲਿਆਂ ਦੀ ਜਾਣਕਾਰੀ ਲੈਂਦੇ ਆ ਸਾਰੀ ਤੇ ਪਤਾ ਕਰਦੇ ਆ। ਕਿਹੜੇ ਤੋਂ ਸਟਾਰਟ ਕਰੀਏ ਬਾਈ ਪਹਿਲਾਂ ਆਪਾਂ?
ਇੱਥੋਂ ਕਰ ਦਿੰਦੇ ਜੀ।
ਨੁਕਰੇ ਤੋਂ ਚੱਲੀਏ ਆਪਾਂ। ਆ ਜਾਓ ਬਾਈ। ਤੇ ਮਿੱਤਰੋ ਆ ਬਾਈ ਕੋਲੇ ਨੁਕਰਾ ਜਾਨਵਰ ਦੋ ਨੇ ਸੇਲ ਵਾਲੇ, ਘੋੜੇ ਨੇ ਦੋਨੀ, ਬਹੁਤ ਸੋਹਣੇ ਸੋਹਣੇ ਨੇ। ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਪਹਿਲਾਂ ਵੀਡੀਓ 'ਚ। ਬਾਈ ਇਹਦੀ ਜਾਣਕਾਰੀ ਦੇ ਦਿਓ ਆਪਾਂ ਨੂੰ ਘੋੜੇ ਦੀ।
ਇਹ ਨਕੰਦ ਵਛੇਰਾ ਜੀ।
ਠੀਕ ਆ ਬਾਈ।
17 ਕੁ ਮਹੀਨੇ ਉਮਰ ਹੈ ਇਹਦੀ ਜੀ।
ਠੀਕ ਆ ਬਾਈ।
ਤੇ ਬਾਦਲਾਂ ਕੋਲੇ ਘੋੜਾ ਗਾ ਮਹਾਰਾਜਾ।
ਠੀਕ ਆ, ਉਸ ਘੋੜੇ ਦਾ ਤੇ ਮਾਂ ਇਹਦੀ?
ਉਹਦਾ ਬੱਚਾ ਜੀ ਇਹ। ਮਾਂ ਇਹਦੀ ਘਰੇ ਜੀ।
ਠੀਕ ਆ।
64 ਇੰਚ ਦੀ ਮਾਂ, ਬਹੁਤ ਚੰਗੀ ਮਾਂ ਇਹਦੀ।
ਨੀਲੀ ਆ ਕਿ ਨੁਕਰੀ ਆ ਜਾਂ ਨੀਲੀ ਚੰਬੀ ਆ?
ਨੀਲੀ ਆ ਜੀ। ਹਾਂਜੀ, ਹਾਂਜੀ।
ਤੇ ਠੀਕ ਆ, ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਕਿਹਾ ਤੁਸੀਂ?
ਇਹ 17 ਮਹੀਨਿਆਂ ਦਾ ਜੀ।
ਠੀਕ ਆ ਬਾਈ, ਤੇ ਭੌਰੀ ਪੱਖ ਤੋਂ?
ਭੌਰੀ ਪੱਖ ਤੋਂ ਠੀਕ ਹੈ ਜੀ, ਓਕੇ।
ਸਾਰਾ ਸਾਊ ਸੀਲ ਆ ਕਿਵੇਂ ਰੱਖਣ ਵਾਲਾ?
ਸਾਊ ਸੀਲ ਆ, ਹਾਂਜੀ, ਹਾਂਜੀ।
ਵਧੀਆ। ਆਉਣ ਵਾਲੇ ਸਮੇਂ 'ਚ ਚੰਗਾ ਘੋੜਾ।
ਚੰਗਾ ਸਾਹਣ ਬਣਨ ਵਾਲਾ ਘੋੜਾ ਜੀ।
ਪਾਸਿਓਂ?
ਬਿੱਲਾ ਜੀ ਦੋਨੇ ਪਾਸੇ।
ਦੋਨੇ ਪਾਸਿਓਂ ਬਿੱਲਾ।
ਹਾਂਜੀ।
ਮਿੱਤਰੋ ਤੁਸੀਂ ਦੇਖ ਸਕਦੇ ਹੋ ਬਾਈ ਦਾ ਘੋੜਾ ਹਨਾ, ਦੋਨੇ ਪਾਸੋਂ ਬਿੱਲਾ
ਇਹਨੇ ਰਿਕਾਰਡ ਤੋੜ ਕੱਦ ਕਰਨਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਮਿੱਤਰੋ, ਬਛੇਰਾ ਬਹੁਤ ਸੋਹਣਾ, ਜੇ ਕਿਸੇ ਨੇ ਖਰੀਦਣਾ ਬਾਈ ਦਾ ਨੰਬਰ ਆਪਾਂ ਦੇਵਾਂਗੇ ਸਕਰੀਨ ਤੇ, ਤੁਸੀਂ ਇਹਦੇ ਨਾਲ ਗੱਲਬਾਤ ਕਰ ਲਿਓ ਤੇ ਚੈੱਕ ਕਰ ਸਕਦੇ ਹੋ। ਦੋਨਾਂ ਅੱਖਾਂ ਤੋਂ ਬਿੱਲਾ ਗਾ ਤੇ 17 ਮਹੀਨੇ ਉਮਰ ਹੋ ਗਈ। ਤੇ ਬਾਈ ਕਿਹੜੀ ਲਾਈਨ ਦਾ ਕਿਹਾ ਸੀ, ਕਿਹੜੇ ਘੋੜੇ ਦਾ?
ਇਹ ਬਾਦਲਾਂ ਕੋਲੇ ਆ, ਮਹਾਰਾਜਾ ਘੋੜਾ ਜੀ ਉਹਦਾ ਜੀ।
ਬਾਦਲਾਂ ਕੋਲੇ ਮਹਾਰਾਜਾ ਘੋੜਾ, ਉਸ ਘੋੜੇ ਦਾ, ਉਸ ਘੋੜੇ ਦਾ ਇਹ ਤੇ ਅੱਗੇ ਆਪਾਂ ਹੁਣ ਗੱਲ ਕਰਦੇ ਹਾਂ ਇਸ ਘੋੜੇ ਦੀ।
ਹਾਂਜੀ ਹਾਂਜੀ ਹਾਂਜੀ।
ਇੱਕ ਬਾਈਆਂ ਕੋਲੇ ਹੋਰ ਵੀ ਆ ਘੋੜਾ। ਇਹਦੀ ਬਾਈ ਕੀ ਡਿਟੇਲ ਆ, ਕਿੰਨੀ ਉਮਰ ਹੋ ਗਈ ਘੋੜੇ ਦੀ?
ਇਹ ਦੋ ਦੰਦ ਬੱਚਾ ਜੀ।
ਠੀਕ ਆ।
ਇਹ ਜਿਹੜੀ ਆਪਾਂ ਪਹਿਲਾਂ ਗੱਲ ਕਰੀਏ, ਜੋੜੇ ਘੋੜੇ ਦਾ ਬੱਚਾ ਜੀ ਇਹ।
ਠੀਕ ਆ ਬਾਈ।
ਹਾਂ, ਉਸੇ ਦਾ ਹੀ ਭਾਈ ਆ ਉਹ ਬਸ਼ੇਰੇ ਦਾ।
ਜਿਹੜਾ ਆਪਣੇ ਕੋਲੇ ਆ।
ਆਹ ਬਸ਼ੇਰੇ ਦਾ ਭਰਾ ਹੈਗਾ ਜਿਹੜਾ ਆਪਣੇ ਕੋਲੇ ਘੋੜਾ ਘਰੇ ਜੋੜਾ, ਉਹਦਾ ਬੱਚਾ ਜੀ ਇਹ।
ਠੀਕ ਆ ਬਾਈ।
ਹਾਂਜੀ।
ਤੇ ਇਹਦੀ ਉਮਰ?
ਇਹਦੀ ਉਮਰ 30 32 ਮਹੀਨੇ ਉਮਰ ਹੈ ਜੀ।
ਤੇ ਕੱਦ ਕਿੰਨਾ ਕੁ ਕਰ ਗਿਆ ਇਹ?
ਕੱਦ ਜੀ ਇਹ 63 ਇੰਚ ਦੇ ਲਵੇ ਹੀ ਹੈਗਾ।
63।
ਹਾਂਜੀ।
ਠੀਕ ਆ। ਤੇ ਬਾਲ ਭੌਰੀਆਂ ਦੇ ਪੱਖ ਤੋਂ?
ਬਾਲ ਭੌਰੀਆਂ ਦਾ ਸਾਫ ਹੈ ਜੀ।
ਠੀਕ ਆ। ਤੇ ਇਹ ਵੀ ਸਪੌਟਲੈਸ ਆ।
ਸਪੌਟਲੈਸ ਹੈ ਜੀ। ਹਾਂਜੀ।
ਵੇਚਣ ਦਾ ਵਿਚਾਰ ਇਹਨੂੰ?
ਹਾਂਜੀ, ਵਿਚਾਰ ਹੈਗਾ ਜੀ।
ਠੀਕ ਆ ਬਾਈ। ਤੇ ਸਵਾਰੀ ਵਗੈਰਾ ਤਾਂ ਨਹੀਂ ਹਜੇ ਕਰਨ ਲੱਗੇ?
ਨਹੀਂ ਨਹੀਂ, ਹਜੇ ਸਵਾਰੀ ਵਗੈਰਾ ਨਹੀਂ ਕਰੀ।
ਠੀਕ ਆ। ਮਿੱਤਰੋ, ਆ ਵੀ ਘੋੜਾ ਬਹੁਤ ਬਹੁਤ ਚੰਗਾ ਘੋੜਾ, ਜੇ ਕਿਸੇ ਨੇ ਖਰੀਦਣਾ ਇਹ ਵੀ ਬਾਈਆਂ ਨਾਲ ਤੁਸੀਂ ਗੱਲਬਾਤ ਕਰ ਲਿਓ ਘੋੜੇ ਦੀ, ਹਨਾ। ਤੇ ਬਾਈਆਂ ਕੋਲੇ ਹੋਰ ਵੀ ਜਾਨਵਰ ਨੇ। ਉਹ ਬਾਦਲਾਂ ਵਾਲੇ।
ਉਹ ਮਹਾਰਾਜੇ ਦਾ ਹੈਗਾ, ਬਾਦਲ ਵਾਲੇ ਦਾ।
ਠੀਕ ਆ।
ਇਹ ਆਪਣੇ ਕੋਲੇ ਘੋੜਾ ਘਰੇ ਆ ਜੋਰਾ, ਉਹਦਾ ਬੱਚਾ ਜੀ।
ਮਾਂ ਵਾਲੇ ਪਾਸੇ ਭਾਈ ਨੇ ਦੋਨੇ।
ਮਾਂ ਵਾਲੇ ਪਾਸੇ ਭਾਈ ਆ ਜੀ।
ਠੀਕ ਆ। ਮਿੱਤਰੋ, ਜੇ ਦੋਨਾਂ ਜਾਨਵਰਾਂ ਚੋਂ ਕਿਸੇ ਦੀ ਗੱਲਬਾਤ ਕਰਨੀ ਆ, ਤੁਸੀਂ ਬਾਈ ਦਾ ਨੰਬਰ ਆਪਾਂ ਦਿੱਤਾ ਸਕਰੀਨ ਤੇ, ਇਹਦੀ ਦੋਨਾਂ ਚੋਂ ਜਾਣਕਾਰੀ ਲੈਣੀ ਆ, ਖਰੀਦਣਾ, ਉਹ ਬਾਈ ਤੋਂ ਖਰੀਦ ਸਕਦੇ ਹੋ। ਤੇ ਉਹ ਬਸ਼ੇਰੀ ਆ ਬਾਈ ਇੱਕ ਆਪਣੇ ਕੋਲੇ।
ਹਾਂ, ਇੱਕ ਆਪਣੇ ਕੋਲੇ ਬਸ਼ੇਰੀ ਆ ਜੀ।
ਤੇ ਇਹ ਜਾਨਵਰ ਸਾਰੇ ਆਪਾਂ ਤੁਹਾਡਾ ਨੰਬਰ ਹੀ ਦੇਈਏ ਵੀ ਠੀਕ ਆ ਬਾਈ।
ਹਾਂ, ਨਹੀਂ, ਆਪਣਾ ਨੰਬਰ ਹੀ।
ਆ ਮਿੱਤਰੋ ਬਸ਼ੇਰੀ ਆ ਬਾਈ ਕੋਲੇ ਮਾਰਵਾੜੀ, ਬਹੁਤ ਸੋਹਣੀ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ। ਤੇ ਬਾਈ ਇਹਦੀ ਡਿਟੇਲ ਦੱਸ ਦਿਓ, ਕਿੰਨੇ ਕੁ ਟਾਈਮ ਦੀ ਹੋ ਗਈ ਇਹ?
ਇਹ ਸ਼ੇਸ਼ ਨਾਗ ਦੀ ਹੈ ਜੀ, ਨਾਗ ਦੀ ਪੋਤੀ ਹੈ, ਮੱਝੂ ਕਲੈਨ ਦੀ ਹੈ ਜੀ ਇਹ।
ਠੀਕ ਆ ਬਾਈ। ਤੇ ਉਮਰ ਕਿੰਨੀ ਕੁ ਹੋ ਗਈ?
ਹਾਂਜੀ। ਉਮਰ ਤਾਂ ਜੀ ਇਹ 16 17 ਮਹੀਨਿਆਂ ਦੀ ਹੈ ਜੀ। ਹਾਂਜੀ।
ਤੇ ਕੱਦ ਕਿੰਨਾ ਕੁ ਕਰ ਗਈ?
ਕੱਦ ਜੀ ਇਹਦਾ ਸੱਠੋਂ ਬਾਹਰ ਹੈ ਜੀ, 61 ਇੰਚ ਦੇ ਨੇੜੇ ਹੀ ਹੈ ਕੱਦ ਜੀ।
ਠੀਕ ਆ। ਤੇ ਬਾਲ ਭੌਰੀਆਂ ਦੀ?
ਬਾਲ ਭੌਰੀਆਂ ਦੀ ਸਾਫ ਹੈ ਜੀ।
ਕਿਹੜੇ ਪਿੰਡ ਕਿਹੜੇ ਨੇ ਬਾਈ ਜਾਨਵਰ ਇਹ?
ਇਹ ਆਪਣੀ ਬਸ਼ੇਰੀ ਤਲਵੰਡੀ ਹੈ ਜੀ।
ਠੀਕ ਆ ਬਾਈ। ਤੇ ਨੁਕਰੇ ਘੋੜੇ?
ਹਾਂਜੀ, ਉਹ ਦੂਜੇ ਸਾਰੇ ਜਾਨਵਰ ਭਾਗੀ ਬੰਦ ਰਹੇ ਜੀ।
ਸਾਰੀ ਭਾਗੀ ਬੰਦ ਇਹ ਤਲਵੰਡੀ ਦੇ।
ਹਾਂਜੀ ਹਾਂਜੀ।
ਤੇ ਮੁੱਲਵਾੜੀ ਬਾਈ ਇਹਦੀ ਦੱਸੋਗੇ ਜਾਂ ਫੋਨ ਤੇ ਕਰ ਲਓਗੇ?
ਇਹ ਤਲਵੰਡੀ ਤੋਂ ਹੈ। ਫੋਨ ਤੇ ਕਰ ਲਾਂਗੇ ਜੀ। ਹਾਂ, ਫੋਨ ਤੇ ਕਰ ਲਾਂਗੇ।
ਮੁੱਲਵਾੜੀ ਫੋਨ ਤੇ ਨੰਬਰ ਆਪਣਾ ਤੁਹਾਡਾ ਦਿੱਤਾ ਹੋਇਆ ਨਾ।
ਹਾਂ ਹਾਂ ਜੀ।
ਚਲੋ ਆ ਬਸ਼ੇਰੀ ਵੀ ਤੁਸੀਂ ਚੈੱਕ ਕਰ ਲਿਓ ਜੇ ਕਿਸੇ ਨੇ ਖਰੀਦਣੀ ਆ ਬਾਈ ਤੋਂ, ਹਨਾ। ਤੇ ਬਹੁਤ ਸੋਹਣੀ ਬਸ਼ੇਰੀ ਆ ਮੂੰਹ ਮਾਂ ਦੀ ਸਾਰੇ ਪਾਸਿਓਂ। ਤੇ ਨੰਬਰ ਆਪਾਂ ਦੇ।
ਇਹਦੀ DNA ਤੱਕ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਆ ਵੀਰੇ।
ਇਹ ਸ਼ੇਸ਼ਨਾਗ ਘੋੜੇ ਦੀ ਜਿਹੜਾ ਇਸ ਟਾਈਮ ਰਿਲਾਇੰਸ ਵਗ ਗਿਆ ਜੀ।
ਤੇ ਮਾਂ ਇਹਦੀ ਕਿਹੜੀ ਆ ਵੀਰੇ?
ਮਾਂ ਪੰਜ ਕਲਿਆਣ ਹੈ ਜੀ ਇਹਦੀ ਮਾਰਵਾੜੀ।
ਅਨਨੋਨ ਲੈਣ ਦੀ ਆ।
ਹਾਂ, ਅਨਨੋਨ ਹੈ ਜੀ।
ਠੀਕ ਆ ਬਾਈ।
ਚੰਗੀ ਹਾਈਟਦਾਰ ਹੈ ਜੀ।
ਠੀਕ ਹੈ ਜੀ। ਮਿੱਤਰੋ, ਇਹ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਨਾ, ਬਾਈਆਂ ਨੇ ਜਿੰਨੀ ਜਾਣਕਾਰੀ ਦੱਸੀ ਆ ਤੁਹਾਡੇ ਨਾਲ ਸਾਂਝੀ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਆਪਣੇ ਕੋਲੇ ਕਿਹੜੇ ਜਾਨਵਰ ਆ ਗਏ ਇਹਨਾਂ ਚੋਂ?
ਇਹ ਤੋਂ ਬਾਅਦ ਜੀ ਆਹ ਨੀਲੀ ਬਸ਼ੇਰੀ ਆਪਣੇ ਕੋਲ ਜੀ।
ਠੀਕ ਆ ਬਾਈ। ਇਹ ਬਸ਼ੇਰੀ ਕਿੰਨੀ ਉਮਰ ਦੀ ਹੋ ਗਈ ਬਾਈ?
ਇਹ 9 ਮਹੀਨਿਆਂ ਦੀ ਹੈ ਜੀ।
ਠੀਕ ਆ।
ਤੇ ਉਮਰ 9 ਮਹੀਨੇ ਹੋ ਗਈ। ਤੇ ਕਿਹੜੇ ਘੋੜੇ ਦੀ ਆ ਗਈ ਇਹ?
ਇਹ ਵੀ ਜੋਰੇ ਦੀ ਧੀ ਹੈ ਜੀ।
ਇਹ ਵੀ ਜੋਰੇ ਦੀ ਆ। ਤੇ ਮਾਂ ਇਹਦੀ ਨੀਲੀ ਚੰਬੀ ਆ ਗਈ।
ਹਾਂਜੀ ਹਾਂਜੀ। ਮਾਂ ਨੀਲੀ ਚੰਬੀ ਹੈ ਜੀ।
ਬਸ਼ੇਰੀ ਬਹੁਤ ਸੋਹਣੀ ਆ ਬਾਈ ਹਨਾ, ਮੂੰਹ ਮਾ ਚਿੱਟਾ ਤੇ ਚੰਬਾਪਣ ਬਹੁਤ ਜ਼ਿਆਦਾ ਆ ਬਸ਼ੇਰੀ 'ਚ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਰੁਪਈਏ ਲੱਗੀ ਜਾਂਦੇ ਮੰਡੀ ਤੇ ਇਹਦੇ ਜੀ।
ਤੇ ਕੰਨ ਕੁੰਨ ਬਹੁਤ ਸੋਹਣਾ ਬਸ਼ੇਰੀ ਦਾ ਨਾ।
ਹਾਂਜੀ ਹਾਂਜੀ, ਮੂੰਹ ਮਾਂ ਦੀ ਬਹੁਤ ਸੋਹਣੀ ਹੈ ਬਛੇਰੀ।
ਤੇ ਭੌਰੀਆਂ ਦੀ ਜਮਾ
ਕਲੀਅਰ ਹੈ ਜੀ, ਦੇ ਮਾਨ ਕੰਠ ਮਾਨ ਜਿੰਨੀਆਂ ਸ਼ੁਭ ਭੌਰੀਆਂ ਸਾਰੀਆਂ ਹੀ ਇਹਦੇ।
ਸਾਰੀਆਂ ਹੈਗੀਆਂ ਨੇ।
ਹਾਂਜੀ ਹਾਂਜੀ।
ਮਿੱਤਰੋ ਲੈ ਕਰ ਲਿਓ, ਕਈ ਮਿੱਤਰ ਪਿਆਰੇ ਨਾ ਨੀਲੀ ਚੰਬੀ ਘੋੜੀ ਭਾਲਦੇ ਨੇ ਤੇ ਗੁਣ ਇਹਦੇ ਵਿੱਚ ਬਹੁਤ ਨੇ, ਦੇਵਮਾਨ ਵੀ ਆ, ਕੰਠਮਾਨ ਵੀ ਆ।
ਚੰਗੀ ਹਾਈਟ ਕਰੀ ਖੜੀ ਹੈ, ਇੱਥੇ ਤਾਂ ਟੋਏ 'ਚ ਖੜੀ ਕਰਕੇ ਲੱਗਦੀ ਆਪਾਂ ਨੂੰ।
ਹਾਂ, ਇੱਥੇ ਨੀਵੇਂ ਥਾਂ 'ਚ ਖੜੀ ਆ ਬਾਈ।
ਹਾਂਜੀ।
ਹਾਈਟ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਹੋ ਗਈ ਹੋਊਗੀ?
ਹਾਈਟ ਹੈ ਜੀ 57 ਇੰਚ ਦੇ ਲਵੇ ਹੈ ਜੀ।
ਠੀਕ ਆ ਬਾਈ। ਤੇ ਊਂ ਸੀਲਾ ਜਮਾ ਕਰੇ ਰੱਖਣ ਵਾਲਾ ਜਾਨਵਰ ਆ ਮੈਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਗਰੰਟੀਦਾਰ ਸੀਲ ਆ।
ਠੀਕ ਆ ਮਿੱਤਰੋ, ਜੋਰੇ ਘੋੜੇ ਦੀ ਬੱਚੀ ਆ, ਮਾਂ ਇਹਦੀ ਨੀਲੀ ਚੰਬੀ ਆ। ਤੇ ਉਮਰ ਕਿੰਨੀ ਕੁ ਹੈ ਬਾਈ?
ਉਮਰ 9 ਮਹੀਨੇ ਜੀ।
9 ਮਹੀਨੇ ਦੀ ਉਮਰ ਹੋ ਗਈ ਬਸ਼ੇਰੀ ਦੀ। ਤੁਸੀਂ ਇਹ ਵੀ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਦੋਂ ਬਾਅਦ ਆਪਾਂ ਕਿਹੜੀ ਉਹ ਵਾਲੀ ਬਸ਼ੇਰੀ ਆਪਣੀ ਇੱਕ ਉਹ ਨਹੀਂ ਹੈਗੀ ਆ, ਮਾਰਵਾੜੀ ਬਸ਼ੇਰੀ ਆ ਗਈ ਇੱਕ,
ਨਹੀਂ, ਉਹ ਨਹੀਂ ਆਪਣੀ, ਇੱਧਰ ਆ ਜੀ। ਹਾਂਜੀ ਹਾਂਜੀ।
ਇਹਦੀ ਵੀ ਦੱਸ ਦਿਓ ਡਿਟੇਲ ਆਪਾਂ ਨੂੰ। ਇੱਕ ਪੂਰਾ ਨੂੰ ਕਰ ਲਓ।
ਇਹ ਜੈਡ ਬਲੈਕ ਹੈ ਜੀ।
ਇਹ ਜਮਾ ਜੈਡ ਬਲੈਕ ਆ ਬਸ਼ੇਰੀ।
ਜਮਾ ਜੈਡ ਬਲੈਕ ਹੈ ਜੀ।
ਮਿੱਤਰੋ ਚੈੱਕ ਕਰੋ, ਬਸ਼ੇਰੀ ਜੈਡ ਬਲੈਕ ਆ। ਖੜੀਆਂ ਨੇ, ਆਪਾਂ ਕੱਢ ਨਹੀਂ ਸਕਦੇ ਬਾਹਰੇ ਕਿਉਂ ਜਾਨਵਰ ਵਾਲੇ ਨੇ ਤੇ ਜਾਨਵਰ ਥੋੜ੍ਹਾ ਜਿਹਾ ਭੀੜ ਭੜੱਕਾ ਹੋਣ ਕਰਕੇ ਲੱਤ ਲੁੱਤ ਵੱਜਣ ਦਾ ਡਰ ਰਹਿੰਦਾ। ਇਹਦੀ ਬਾਈ ਕਿੰਨੀ ਉਮਰ ਹੋ ਗਈ?
ਇਹਦੀ ਉਮਰ 25-26 ਮਹੀਨੇ ਉਮਰ ਹੈ ਜੀ।
25-26 ਮਹੀਨੇ। ਬਾਈ ਗਰਦਨ ਗੁਰਦਨ ਬਹੁਤ ਸੋਹਣੀ ਆ ਬਸ਼ੇਰੀ ਦੀ ਹਨਾ। ਤੇ ਭੌਰੀਆਂ ਦੀ ਬਿਲਕੁਲ ਸਾਫ਼ ਆ।
ਹਾਂਜੀ ਹਾਂਜੀ ਹਾਂਜੀ। ਪੌੜੀਆਂ ਦੀ ਸਾਰੇ ਜਾਨਵਰ ਹੀ ਠੀਕ ਹੈ ਜੀ।
ਠੀਕ ਆ, ਤੇ ਬਿਲਕੁਲ ਸਾਫ਼ ਆ ਸਾਰੇ ਜਾਨਵਰ ਹੀ ਤਕਰੀਬਨ ਜਿੰਨੇ ਨੇ ਆਪਣੇ ਕੋਲੇ, 8 ਜਾਨਵਰ ਨੇ ਆਪਣੇ ਕੋਲੇ।
ਹਾਂਜੀ। ਸਾਰੇ ਜਾਨਵਰ ਹੀ ਤਕਰੀਬਨ ਠੀਕ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਉਮਰ ਕਿੰਨੀ ਹੋ ਗਈ ਇਹਦੀ?
ਉਮਰ ਦੀ ਜੀ 25-26 ਮਹੀਨੇ ਉਮਰ ਹੈ ਜੀ।
25-26 ਮਹੀਨੇ। ਕਿਹੜੇ ਘੋੜੇ ਦੀ ਆ ਗਈ?
ਇਹ ਤੈਮੂਰ ਦੀ ਹੈ ਜੀ, ਰਾਜਹੰਸ ਦੀ ਪੋਤੀ ਹੈ, ਮਾਰਵਾੜੀ ਹੈ ਜੀ।
ਠੀਕ ਆ। ਤੇ ਮਾਂ ਇਹਦੀ ਕਿਵੇਂ ਆ?
ਮਾਂ ਅਨਨੋਨ ਸੀ ਜੀ।
ਅਨਨੋਨ ਲੈਣ ਦੀ ਆ।
ਹਾਂਜੀ।
ਤੇ ਭੌਰੀਆਂ ਦੀ ਵੀ ਬਿਲਕੁਲ ਸਾਫ਼ ਆ।
ਪੌੜੀਆਂ ਦੀ, ਹਾਂਜੀ।
ਤੇ ਮੁੱਲ ਦੀ ਗੱਲ ਬਾਈ ਫੋਨ ਤੇ ਕਰ ਲੈਣਗੇ। ਇਹ ਵੀ ਭਾਗੀ ਬਾਂਦਰੀ ਖੜੀ ਆ ਬਸ਼ੇਰੀ ਦੋਸਤੋ, ਜੇ ਕਿਸੇ ਨੇ ਲੈਣੀ ਆ ਤੇ ਉਹ ਵੀ ਬਾਈ ਨਾਲ ਗੱਲਬਾਤ ਕਰ ਲਿਓ। ਮਾਰਵਾੜੀ ਬਸ਼ੇਰੀ ਆ, ਬਹੁਤ ਸੋਹਣੀ ਬਸ਼ੇਰੀ ਆ। ਤੇ ਅੱਗੇ ਆਪਾਂ ਪੰਜ ਕਲਿਆਣੀ ਬਸ਼ੇਰੀ ਬਾਈ, ਇਹ ਵੀ ਆਪਣੀ ਆ।
ਹਾਂਜੀ। ਹਾਂ, ਇਹ ਪੰਜ ਕਲਿਆਣੀ ਬਛੇਰੀ ਹੈ ਜੀ।
ਤੇ ਇਹਦੀ ਉਮਰ ਕਿੰਨੀ ਹੋ ਗਈ ਬਾਈ ਬਸ਼ੇਰੀ ਦੀ? ਉੱਥੇ ਖੜ ਜਾ।
ਇਹਦੀ ਵੀ 9 ਮਹੀਨੇ ਉਮਰ ਹੈ ਜੀ।
ਅੱਛਾ, ਇਹਦੀ 9 ਮਹੀਨੇ ਉਮਰ ਹੋ ਗਈ।
ਹਾਂਜੀ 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 ਹਾਂਜੀ।
ਤੇ ਭੌਰੀਆਂ ਦੀ ਕਿੰਨੇ ਆ?
ਪੌੜੀਆਂ ਦੀ ਕਲੀਅਰ ਹੈ ਜੀ।
ਇਹ ਵੀ ਕਲੀਅਰ ਆ ਬਿਲਕੁਲ।
ਹਾਂਜੀ ਹਾਂਜੀ।
ਤੇ ਕਿਹੜੇ ਘੋੜੇ ਦੀ ਬੱਚੀ ਆ ਗਈ ਇਹ?
ਘੋੜੇ ਦੀ ਅਨਨੋਨ ਹੈ ਜੀ।
ਅਨਨੋਨ ਦੀ। ਮਾਂ ਦਾ ਵੀ ਨਹੀਂ ਪਤਾ।
ਹਾਂਜੀ। ਮਾਂ ਦਾ ਇਹਦੀ ਸੀਗੀ ਆਪਣੇ ਕੋਲ, ਸੇਲ ਕਰਤੀ ਜੀ।
ਠੀਕ ਆ। ਤੇ ਬਸ਼ੇਰੀ ਸੋਹਣੀ ਬਹੁਤ ਆ।
ਹਾਂਜੀ।
ਮਾੜਾ ਜਿਹਾ ਮੂੰਹ ਇੱਧਰ ਨੂੰ ਘੁਮਾ ਦਿਓ, ਕੰਨ ਕੁੰਨ ਬਹੁਤ ਸੋਹਣਾ ਕੁੰਡੀ ਵਾਲਾ ਹਨਾ ਇਹਦਾ। ਤੇ ਭੌਰੀਆਂ ਦੀ ਕਿਵੇਂ ਆ ਬਾਈ ਇਹ ਵੀ?
ਪੌੜੀਆਂ ਦੀ ਇਹ ਵੀ ਕਲੀਅਰ ਹੈ ਜੀ, ਸਾਰੇ ਜਾਨਵਰ ਹੀ ਕਲੀਅਰ ਹੈ ਪੌੜੀਆਂ ਦੇ ਆਪਣੇ ਕੋਲ।
ਠੀਕ ਆ, ਭੌਰੀਆਂ ਦੀ ਇਹ ਵੀ ਸਾਫ਼ ਆ ਦੋਸਤੋ। ਬਸ਼ੇਰੀ ਇਹ ਵੀ ਬਹੁਤ ਸੋਹਣੀ ਆ, ਸਾਤੀ ਸੂਤੀ ਚੈੱਕ ਕਰੋ ਤੁਸੀਂ ਬਸ਼ੇਰੀ ਦੀ ਹਨਾ। ਸਾਰੇ ਪੱਖ ਤੋਂ ਸਾਫ਼ ਸੁਥਰੀ ਬਸ਼ੇਰੀ ਆ।
ਹਾਂਜੀ ਹਾਂਜੀ।
ਕੁੰਡੀ ਵਾਲੇ ਕੰਨ ਨੇ ਬਸ਼ੇਰੀ ਦੇ, ਮਾਰਵਾੜੀ।
ਹਾਂਜੀ ਹਾਂਜੀ, ਬਹੁਤ ਸੋਹਣੀ ਆ ਮੂੰਹ ਮਾਂ ਜੀ।
ਬਹੁਤ ਬੰਦੇ ਭਾਲਦੇ ਨੇ ਕੁੰਡੀ ਵਾਲਾ ਕੰਨ ਜਾਂ ਪੰਜ ਕਲਿਆਣੀ, ਪਟਾ ਪੁਟਾ ਬਹੁਤ ਸੋਹਣਾ ਬਸ਼ੇਰੀ ਦਾ। ਜੇ ਕਿਸੇ ਨੇ ਖਰੀਦਣੀ ਆ ਤੁਸੀਂ ਇਹ ਵੀ ਗੱਲ ਕਰ ਲਿਓ ਬਾਈ ਨਾਲ। ਤੇ ਇੱਧਰ ਆ ਗਏ ਇੱਕ ਆਪਣੇ ਕੋਲੇ ਮਾਰਵਾੜੀ ਘੋੜੀ ਆ ਖੜੀ ਆ ਬਾਈਆਂ ਕੋਲੇ ਹਨਾ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਵੀ ਡਿਟੇਲ ਦੱਸ ਦਿਓ। ਮੱਥੇ ਫੁੱਲ ਆ ਤੇ ਇੱਕ ਪੈਰ ਚਿੱਟਾ ਹਨਾ।
ਇੱਕ ਪੈਰ ਚਿੱਟਾ ਜੀ।
ਗੱਭਣਾ ਖਾਲੀ ਆ ਵੀਰੇ ਇਹ?
ਇਹ ਗੱਭਣ ਹੈ ਜੀ 9 ਮਹੀਨਿਆਂ ਦੀ।
9 ਮਹੀਨੇ ਦੀ ਗੱਭਣਾ।
ਹਾਂਜੀ ਹਾਂਜੀ।
ਤੇ ਹਾਈਟ ਕਿੰਨੀ ਆ ਬਾਈ ਇਹਦੀ?
ਹਾਈਟ ਇਹਦੀ 60 ਬਾਹਰ 61 ਇੰਚ 'ਚ ਹੀ ਪੈਂਦੀ ਹੈ ਜੀ।
ਠੀਕ ਆ, 61 ਇੰਚ ਦੀ ਪੈਂਦੀ ਆ ਘੋੜੀ।
ਹਾਂਜੀ ਹਾਂਜੀ।
ਚੰਗੀ ਆ ਯਾਰ ਘੋੜੀ ਹਨਾ ਬਾਈ, ਧੌਣ ਧੂਣ ਦੀ ਤੇ ਬਾਕੀ ਸਾਤੀ ਸੂਤੀ ਦੀ ਸੋਹਣੀ ਆ ਘੋੜੀ।
ਹਾਂਜੀ ਹਾਂਜੀ। ਹਾਂਜੀ, ਤੋਰੇ ਤਾਰੇ ਦੀ ਬਹੁਤ।
ਉਮਰ ਕਿੰਨੀ ਕੁ ਹੋ ਗਈ ਬਾਈ?
ਉਮਰ 5 ਸਾਲ ਹੈ ਜੀ।
ਠੀਕ ਆ। ਤੇ ਸਵਾਰੀ ਵਗੈਰਾ ਕਰਾਉਂਦੀ ਆ ਫੁੱਲ?
ਸਵਾਰੀ ਵਗੈਰਾ ਦੀ ਕਲੀਅਰ ਹੈ ਜੀ।
ਤੇ ਚਾਲ ਚੂਲ?
ਹਾਂਜੀ, ਦੋਨੇ ਚਾਲਾਂ ਤੁਰਦੀ ਹੈ, ਛਪੱਟਾ ਵੀ ਤੇਰੇ।
ਠੀਕ ਆ।
ਹਾਂਜੀ।
ਤੇ ਸਾਊ ਸੀਲਾ ਘਰੇ ਰੱਖਣ ਵਾਲਾ ਜਾਨਵਰ ਆ।
ਸਾਊ ਸੀਲਾ, ਹਾਂਜੀ।
ਕਿਹੜੇ ਘੋੜੇ ਤੋਂ ਗੱਭਣ, ਕਿਹੜੇ ਤੋਂ ਆ?
ਇਹ ਘੋੜਾ ਜੀ ਰਿਲਾਇੰਸ ਚ ਲੈ ਗਿਆ, ਉਹ ਤੋਂ ਗੱਭਣ ਆ ਜੀ, ਰਾਜਸਥਾਨ ਚ ਘੋੜਾ ਸੀਗਾ।
ਠੀਕ ਆ ਬਾਈ।
ਹਾਂਜੀ ਹਾਂਜੀ।
ਉਸ ਘੋੜੇ ਤੋਂ ਹੈ ਗੱਭਣ। ਮਿੱਤਰੋ, ਤੁਸੀਂ ਗੱਭਣ ਘੋੜੀ ਭਾਲਦੇ ਹੋ ਤਾਂ ਵੀ।
ਹਾਂਜੀ। ਆਲੀਸ਼ਾਨ ਦਾ ਬੱਚਾ ਸੀ ਜੀ ਉਹ, ਗਰੰਟੀਦਾਰ, ਉਹ ਤੋਂ ਗੱਭਣ ਹੈ।
ਠੀਕ ਆ ਬਾਈ। ਇਹ ਪਤਾ ਕਿਹੜੇ ਘੋੜੇ ਦੀ ਆਪ ਆ?
ਆਪ ਨਹੀਂ ਪਤਾ ਕਿਹੜੇ ਦੀ।
ਠੀਕ ਆ ਜੀ।
ਹਾਂਜੀ।
ਤੇ ਮਿੱਤਰੋ, ਤੁਸੀਂ ਇਹ ਘੋੜੀ ਵਾਸਤੇ ਵੀ ਗੱਲ ਕਰ ਸਕਦੇ ਹੋ ਬਾਈ ਨਾਲ, ਗੱਭਣ ਘੋੜੀ ਆ ਇਹ। ਤੇ ਬਾਕੀ ਬਾਈ।
ਸੂਰਜ ਸੀ ਘੋੜੇ ਦਾ ਨਾਂ ਜੀ, ਜਿਹੜੇ ਤੋਂ ਇਹ ਗੱਭਣ ਹੈ। ਉਹ ਇਸ ਟਾਈਮ ਰਿਲਾਇੰਸ ਕੋਲ ਜਦੋਂ ਬੱਚਾ ਆ ਗਿਆ, ਆਪਾਂ DNA ਤਿੱਕੜ ਦੀ ਗਾਰੰਟੀ ਕਰਦੇ ਹਾਂ।
ਠੀਕ ਆ ਵੀਰੇ। ਓਕੇ ਵੀਰੇ।
ਹਾਂਜੀ ਹਾਂਜੀ।
ਤੇ ਮਿੱਤਰੋ, ਇਹਦੀ ਵੀ ਗੱਲਬਾਤ ਕਰ ਸਕਦੇ ਆ। ਵੀ ਆਪਣੀ ਆ ਬਾਈ ਲੀਲੀ ਚੰਬੀ?
ਹਾਂਜੀ, ਇਹ ਵੀ ਆਪਣੀ।
ਤੇ ਇਹ ਗਰੜੀ ਚ ਆਉਂਦੀ ਆ ਕਿ ਲੀਲੀ ਚੰਬੀ ਚ ਆਉਂਦੀ ਆ?
ਇਹ ਗਰੜੀ ਚ ਆਉਂਦੀ ਹੈ ਜੀ।
ਗਰੜੀ ਚ ਆਉਂਦੀ ਆ ਵੀ।
ਹਾਂਜੀ ਹਾਂਜੀ।
ਤੇ ਇਹਦਾ ਥੋੜਾ ਜਿਹਾ ਪੈਰ ਉਹ ਕਰਦਾ ਹਨਾ?
ਹਾਂਜੀ, ਇਹ ਮਲਾਈ ਹੋਈ ਹੈ ਜੀ 17 18 ਦਿਨਾਂ ਦੀ।
ਅੱਛਾ, 17 18 ਦਿਨ। ਕਿਹੜੇ ਘੋੜੇ ਤੋਂ, ਆਪਣੇ ਵਾਲੇ ਦੀ?
ਇਹ ਪਵਨ ਤੋਂ ਮਲਾਈ ਹੋਈ ਹੈ ਜੀ।
ਪਵਨ ਤੋਂ ਮਲਾਈ ਹੋਈ ਆ, ਠੀਕ ਆ।
ਹਾਂਜੀ ਹਾਂਜੀ।
ਤੇ ਪਵਨ ਕਿਹੜੇ ਘੋੜੇ ਦਾ ਬੱਚਾ ਦੱਸਿਆ ਸੀ?
ਉਹ ਸਾਹੋ ਵਾਲੀ ਦਾ ਜਾਂਦਾ ਜੀ, ਦਰਸ਼ਨ ਵਾਲੇ ਘੋੜੇ ਦਾ, ਵੱਡੇ ਘੋੜੇ ਦਾ ਬੱਚਾ।
ਸਾਹੋ ਵਾਲੀ ਲੈਣ ਦਾ। ਤੇ ਇਹਦੀ ਹਾਈਟ ਕਿੰਨੀ ਕਾ ਬਾਈ ਘੋੜੀ ਦੀ?
ਇਹਦੀ ਹਾਈਟ ਵੀ 60 ਇੰਚ ਹੈ ਜੀ।
60 ਇੰਚ ਹਾਈਟ ਆ।
ਹਾਂਜੀ, ਇਹਦਾ ਥੋੜਾ ਪੈਰ ਕਰਕੇ ਐਦਾਂ ਅਗਲਾ ਜੀ।
ਹਾਂਜੀ ਹਾਂਜੀ ਵੀਰੇ।
ਇਹ ਪੌੜੀਆਂ ਦੀ ਇਹ ਵੀ ਸਾਫ ਹੈ ਜੀ।
ਤੇ ਪੌਰੀਆਂ ਦੀ ਵੀ ਸਾਫ ਆ। ਇਹ ਪਾਚ ਬਣਨ ਵਾਲੀ ਹੋਊ।
ਇਹ ਬਹੁਤ ਭਾਜ ਬਣਨ ਵਾਲੀ ਹੈ ਜੀ।
ਤੇ ਬੱਚਾ ਇਹਨੇ ਪਹਿਲਾਂ ਦਿੱਤਾ ਹੋਣਾ।
ਬੱਚਿਆਂ ਨੇ ਪਹਿਲਾਂ ਨੁਕਰਾ ਬਸ਼ੇਰਾ ਸੀਗਾ ਜੀ।
ਠੀਕ ਆ।
ਹਾਂ, ਇਹ ਵੀ ਤਲਵੰਡੀ ਹੈ ਆਪਣੇ ਮਿੱਤਰ ਕੋਲ, ਜਿਹਦੀ ਉਹ ਬਸ਼ੇਰੀ ਹੈ।
ਠੀਕ ਆ ਬਾਈ, ਇਕੱਠੀ ਖੜੇ ਇਹ ਦੋ ਘੋੜੀਆਂ ਤਲਵੰਡੀ ਨੇ, ਬਾਕੀ ਭਾਗੀ ਬਾਂਦਰ ਖੜੇ ਨੇ ਜਾਨਵਰ।
ਹਾਂਜੀ, ਇਕੱਠੀਆਂ ਹੀ ਖੜੀਆਂ, ਦੋ ਘੋੜੀਆਂ ਤਲਵੰਡੀ ਹੈ, ਦੂਜੇ ਸਾਰੇ ਭਾਗੀ ਬਾਦਰ ਤੋਂ। ਹਾਂਜੀ
ਠੀਕ ਹੈ। ਤੇ ਮਿੱਤਰੋ, ਆਪਾਂ ਤੁਹਾਨੂੰ 8 ਜਾਨਵਰ ਦਿਖਾਤੇ ਤੇ ਇੱਕ ਘੋੜੀ ਆ ਖੜੀ ਆ, ਇੱਕ ਇਹਦੇ ਮਾਂਗਰ ਗੱਬਣ ਘੋੜੀ ਖੜੀ ਆ ਤੇ ਇੱਕ ਉਹ ਬਸ਼ੇਰੀ ਆ ਪੰਜ ਕਲਿਆਣੀ, ਇੱਕ ਉਹਦੇ ਮਾਂਗਰ ਕਾਲੀ ਘੋੜੀ ਖੜੀ ਆ, ਬਸ਼ੇਰੀ ਖੜੀ ਆ ਉਹ ਵੀ, ਤੇ ਇੱਕ ਨੀਲੀ ਚੰਬੀ ਘੋੜੀ ਆ ਬਸ਼ੇਰੀ ਆ ਗਈ ਤੇ ਉਧਰ ਇੱਕ ਮਾਰਵਾੜੀ ਜਿਹੜੀ ਉਹ ਬਸ਼ੇਰੀ ਦੇਖ ਰਹੇ ਹੋ ਉਹ ਵੀ ਆ ਤੇ ਦੋ ਘੋੜੇ ਹੋ ਗਏ। ਤੁਸੀਂ ਇਹਨਾਂ ਵਾਸਤੇ ਗੱਲਬਾਤ ਕਰ ਸਕਦੇ ਹੋ ਬਾਈ ਨਾਲ। ਜਿਹੜੇ ਆ ਦੋਨੇ ਨੁਕਰੇ ਘੋੜੇ ਨੇ, ਬਹੁਤ ਚੰਗੇ ਨੇ ਤੇ ਇਹਨਾਂ ਦੀ ਜਿਹੜੀ ਵੀ ਡਿਟੇਲ ਆ, ਜੇ ਕੋਈ ਤੁਸੀਂ ਹੋਰ ਪਤਾ ਕਰਨੀ ਆ, ਉਹ ਬਾਈਆਂ ਨਾਲ ਗੱਲਬਾਤ ਕਰ ਲਿਓ। ਵੀਡੀਓ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ। ਦੋ ਜਾਨਵਰ ਤਲਵੰਡੀ ਖੜੇ ਨੇ ਤੇ 6 ਜਾਨਵਰ ਬਾਈ ਭਾਗੀ ਬਾਂਦਰ ਨੇ ਹਨਾ।
ਹਾਂਜੀ ਹਾਂਜੀ।
ਤੇ ਬਾਈਆਂ ਕੋਲੇ ਬਹੁਤ ਸੋਹਣਾ ਘੋੜਾ ਵੀ ਆ, ਉਹਦੀ ਵੀ ਕਿਤੇ ਵੀਡੀਓ ਬਣਾਵਾਂਗੇ ਆਪਾਂ। ਉਹ ਬਾਈ ਦਾ ਨੰਬਰ ਵੀ ਆਪਾਂ ਦੇਤਾ, ਤੁਸੀਂ ਉਹਨਾਂ ਨਾਲ ਜੇ ਸਟੱਡ ਸਰਵਿਸ ਲੈਣੀ ਆ ਉਹ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਈ, ਮੇਲੇ ਦੀ ਰੌਣਕ ਕਿੰਨੀ ਕੁ ਵਧੀਆ? ਪੂਰਾ ਐਨ ਫੁੱਲ ਤੇ ਦੇਖਣ ਵਾਲਾ ਮੇਲਾ ਹਨਾ ਪੂਰਾ ਫੁੱਲ।
ਬਹੁਤ ਵਧੀਆ ਰੌਣਕ ਹੈ ਜੀ। ਹਾਂਜੀ ਹਾਂਜੀ, ਦੇਖਣ ਵਾਲਾ ਮੇਲਾ। ਹਾਂਜੀ,
ਤੇ ਓਕੇ, ਧੰਨਵਾਦ ਤੁਹਾਡਾ ਹਨਾ। ਤੇ ਵੀਡੀਓ ਆਪਾਂ ਹੁਣ ਕਰਦੇ ਹਾਂ ਸਮਾਪਤ ਦੋਸਤੋ।
ਠੀਕ ਹੈ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਜੀ।
ਜੇ ਕਿਸੇ ਨੇ ਲੈਣੇ ਆ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਓਕੇ ਵੀਰੇ।
ਠੀਕ ਹੈ।